ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਰਵੀ ਨੰਦਨ ਗੋਇਲ ਜੀ।
ਕਿਹੜੇ ਸਟੇਸ਼ਨ ਤੋਂ ਤੁਸੀਂ ਜੀ?
ਮੈਂ ਸਟੇਸ਼ਨ ਮੈਂ ਬਿਲੋਂਗ ਕਰਦਾ ਜੀ ਪਾਤੜਾਂ ਤੋਂ।
ਅੱਛਾ ਜੀ।
ਤੇ ਇਸ ਟਾਈਮ Samana ਪੈਟਰੋਲ ਪੰਪ ਤੇ ਖੜੇ ਹਾਂ ਜੀ।
ਅੱਛਾ ਜੀ।
ਤੇ ਮੈਂ ਤਕਰੀਬਨ ਲਾਸਟ 10 ਸਾਲਾਂ ਤੋਂ ਸਿਰਫ Jio ਦੇ ਪੈਟਰੋਲ ਪੰਪ ਤੋਂ ਹੀ ਤੇਲ ਪਵਾਉਣਾ ਤੇ ਇਹਨਾਂ ਦਾ ਤੇਲ ਵੀ ਬਹੁਤ ਵਧੀਆ ਜੀ ਤੇ ਪੂਰਾ ਵੀ ਮਿਲਦਾ ਹੈ, ਗੁਣਵੱਤਾ ਵੀ ਵਧੀਆ ਹੈ ਤੇ ਇਹਨਾਂ ਦੀ ਸਰਵਿਸ ਵੀ ਬਹੁਤ ਵਧੀਆ ਜੀ। ਤੇ ਹੁਣ ਖੁਸ਼ਕਿਸਮਤੀ ਨਾਲ ਜੋ ਮੈਨੂੰ 1 ਲੱਖ ਰੁਪਏ ਦਾ ਇਨਾਮ ਵੀ ਨਿਕਲਿਆ ਜੀ। ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ, ਠੀਕ ਹੈ। ਹਾਂਜੀ ਸਰ, ਕੀ ਨਾਮ ਤੁਹਾਡਾ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਪਾਰਸ ਸਿੰਗਲਾ ਹੈ ਤੇ ਮੈਂ ਏਰੀਆ ਮੈਨੇਜਰ ਹੈ Jio BP ਤੋਂ ਤੇ ਮੈਂ ਪੂਰਾ ਸੰਗਰੂਰ, ਪਟਿਆਲਾ ਔਰ ਮੋਹਾਲੀ ਏਰੀਆ ਦੇਖਦਾ।
ਜੀ ਸਰ, ਜਿਹੜੀ ਇਹ ਆਫਰਸ ਲਗਾਤਾਰ ਅਸੀਂ ਦੇਖਦੇ ਹਾਂ ਵੀ ਜਿੱਦਾਂ ਪੈਟਰੋਲ ਪਵਾਉਂਦੇ ਹਾਂ ਆਪਾਂ, ਤੁਹਾਡੀ ਕੰਪਨੀ ਵੱਲੋਂ ਆਫਰ ਦਿੱਤੀ ਗਈ ਹੈ, ਬਾਈ ਜੀ ਦਾ ਇਨਾਮ ਵੀ ਨਿਕਲਿਆ 1 ਲੱਖ ਰੁਪਏ ਦਾ। ਹੋਰ ਇਸ ਤੋਂ ਇਲਾਵਾ ਕੀ ਕੀ ਆਫਰ ਨੇ?
ਸਰ, ਸਾਡੀ ਕੰਪਨੀ ਸਭ ਤੋਂ ਪਹਿਲਾਂ ਤਾਂ ਕਲੇਮ ਕਰਦੀ ਹੈ ਕਿ ਜਦੋਂ ਤੁਸੀਂ ਸਾਡੇ ਤੋਂ ਤੇਲ ਪਵਾਓਗੇ, ਡੀਜ਼ਲ ਤੇ ਅਸੀਂ ਆਫੀਸ਼ੀਅਲੀ ਕਲੇਮ ਕਰਦੇ ਹਾਂ, ਇੱਕੋ ਇੱਕ ਕੰਪਨੀ ਹੈ ਜਿਹੜੀ ਕਲੇਮ ਕਰਦੀ ਹੈ ਕਿ ਤੁਹਾਡੀ ਐਵਰੇਜ ਵਧੇਗੀ। ਅੱਜ ਤੱਕ ਕਿਸੇ ਕੰਪਨੀ ਨੇ ਕਲੇਮ ਨਹੀਂ ਕਰਿਆ। ਅਸੀਂ ਕਹਿੰਦੇ 4.3% ਦੀ ਤੁਹਾਡੀ ਮਾਈਲੇਜ ਵਧੇਗੀ ਅਗਰ ਤੁਸੀਂ ਸਾਡੇ ਤੋਂ ਤੇਲ ਪਵਾਉਂਦੇ ਆ। ਬਾਕੀ ਕੁਆਲਿਟੀ ਔਰ ਕੁਆਂਟੀਟੀ ਬਾਰੇ ਤੁਹਾਨੂੰ ਸਭ ਨੂੰ ਪਤਾ ਹੀ ਹੈ Jio BP ਦੀ। ਜਦੋਂ ਵੀ ਤੁਸੀਂ ਪੰਪ ਤੇ ਆਉਂਗੇ, ਕੁਆਲਿਟੀ ਵਧੀਆ ਮਿਲੂਗੀ ਔਰ ਕੁਆਂਟੀਟੀ ਦੇ ਨਾਮ ਤੇ ਤੁਹਾਨੂੰ ਹਮੇਸ਼ਾ ਪੂਰਾ ਤੇਲ ਮਿਲੂਗਾ, ਕਦੀ ਵੀ ਨਹੀਂ ਹੋਊਗਾ ਕਿ ਤੇਲ ਤੁਹਾਨੂੰ ਘੱਟ ਮਿਲ ਰਿਹਾ। ਬਾਕੀ time to time company schemes ਚਲਾਉਂਦੀ ਰਹਿੰਦੀ ਹੈ। ਪਿਛਲੇ ਸਾਲ ਵੀ ਸਾਡੀ ਪੈਟਰੋਲ ਦੇ ਉੱਪਰ ਸਕੀਮ ਚੱਲ ਰਹੀ ਸੀ, ਹੁਣ ਡੀਜ਼ਲ ਪੈਟਰੋਲ ਦੇ ਉੱਪਰ ਫੇਰ ਸਕੀਮ ਚੱਲੀ ਸੀ, ਜਿਸ 'ਚ ਇਹਨਾਂ ਨੂੰ 1 ਲੱਖ ਰੁਪਏ ਦਾ ਅੱਜ ਵਾਊਚਰ ਨਿਕਲਿਆ। ਤੇ ਹੁਣ ਇੱਕ ਹੋਰ ਸਕੀਮ ਅਸੀਂ ਚਲਾਈ ਹੈ, ਜਿਸ 'ਚ ਅਸੀਂ ਕਲੇਮ ਕਰ ਰਹੇ ਹਾਂ ਕਿ SUV ਕੱਢੂਗੇ ਅਸੀਂ। ਉਹ ਸਭ ਸਾਹਮਣੇ ਬੋਰਡ ਲੱਗਿਆ ਸਾਡਾ। ਤੇ ਸਾਰੇ ਕਸਟਮਰਸ ਨੂੰ ਮੌਕਾ ਹੈ ਇਸ ਪਰਫਾਰਮ ਕਰਕੇ SUV ਜਿੱਤਣੇ ਦਾ। ਤੇ ਅਸੀਂ ਆਹੀ ਅਪੀਲ ਕਰਦੇ ਹਾਂ ਮੈਕਸਿਮਮ ਕਸਟਮਰਸ ਨੂੰ ਕਿ Jio BP ਤੋਂ ਤੇਲ ਭਰਾਓ ਤੇ SUV ਜਿੱਤਣ ਦਾ ਮੌਕਾ ਪਾਓ। ਤੇ ਡੇਲੀ ਵਾਊਚਰ ਵੀ ਮਿਲ ਰਿਹਾ ਕਸਟਮਰ ਨੂੰ। ਜਦੋਂ ਵੀ ਕਸਟਮਰ ਆ ਕੇ ਤੇਲ ਪਵਾਉਂਦਾ ਹੈ ਤਾਂ ਅਸੀਂ ਕਹਿੰਦੇ ਕਿ COPT ਦੇ ਵਿੱਚ ਆ ਕੇ ਆਪਣਾ ਨੰਬਰ ਜ਼ਰੂਰ ਪਵਾਓ ਤਾਂ ਕਿ ਸਕੀਮ 'ਚ ਤੁਹਾਡਾ ਨਾਮ ਦਾਖਲ ਹੋ ਜਾਵੇ।
ਕਿਸ ਤਰ੍ਹਾਂ ਦਾ ਵਾਊਚਰ ਹੈ, ਡਿਸਪਲੇ ਦਿਖਾ ਦਿਓ ਇੱਕ ਵਾਰੀ।
ਸਿੰਪਲ ਫੋਨ ਦੇ ਉੱਪਰ ਮੈਸੇਜ ਆਉਂਦਾ ਹੈ ਜੀ।
ਜੀ।
ਦੇਖੋ, ਉਹ ਰਿਹਾ, ਉਹ ਦੇਖੋ ਸਟੈਂਡ।
ਅੱਛਾ, ਠੀਕ ਹੈ, ਠੀਕ ਹੈ।
ਇਹ ਤੁਹਾਨੂੰ ਜੀ ਭਾਰਤ ਦੇ ਸਾਰੇ ਇਹ ਤੁਹਾਡੀ ਸਕੀਮ ਚੱਲ ਰਹੀ ਹੈ, ਤੁਹਾਡੀ ਕੰਪਨੀ ਨੂੰ ਕਿੱਦਾਂ ਦਾ ਰਿਸਪੌਂਸ ਮਿਲ ਰਿਹਾ?
ਸਾਡੀ ਕੰਪਨੀ ਨੂੰ ਬਹੁਤ ਚੰਗਾ ਰਿਸਪੌਂਸ ਮਿਲ ਰਿਹਾ ਹੈ। ਅੱਜ ਤੱਕ ਦੀ ਅਸੀਂ ਹਾਈਐਸਟ ਸੇਲ ਅਚੀਵ ਕਰੀ ਹੈ ਇਸ ਸਕੀਮ ਦੇ ਮੱਦੇਨਜ਼ਰ ਰੱਖਦੇ ਹੋਏ ਸੀ।
ਠੀਕ ਹੈ।
सभी को। सो मेरा नाम अयूब मौला है, मैं सेल्स ऑपरेशन देखता हूँ पंजाब हिमाचल जियो बीपी के। तो आप सभी को ये स्कीम का बताने के लिए मैं यहाँ खड़ा हूँ कि ये हमने ये स्कीम चलाई थी आपका रक्षाबंधन तक, अगस्त 19 तक, जिसमें था कि डेली आपको एक वाउचर मिलेंगे 50 रुपये का, 500 रुपये का। इसके अलावा वीकली प्राइस था 15,000 का गोल्ड वाउचर और एक बम्पर प्राइस था जो था 1 लाख रुपए के गोल्ड कॉइन्स। और ये 1 लाख रुपए का गोल्ड कॉइन जो हमारे कस्टमर अभी आपने देखा उनको मिला है। साथ साथ में आप सबको ये भी बताना चाहते हैं कि इसी के साथ हमने सितंबर से एक और स्कीम चालू किया है जो दिसंबर एंड तक चलेगा। डेली एक पंप में आपको छः 50 रुपए के वाउचर, एक 500 रुपए का वाउचर निकलेगा हर दिन जो भी पेट्रोल भरा रहे हैं। इसके साथ साथ वीकली प्राइस है जिसमें 15,000 रुपये का उनको वाउचर मिलेगा और एक बम्पर प्राइस जिसमें हम एक एसयूवी तक दे रहे हैं। तो आपको हम तेल का क्वालिटी तो दे ही रहे हैं जिससे आपको माइलेज मिलेगा, साथ साथ में आपको हम लोग वाउचर भी दे रहे हैं जिससे आपको और भी सुविधा होगा आने वाले टाइम में।
ये ड्रॉ सर कब कब निकल रही है? जैसे
ड्रॉ इसमें क्या है, आपके जो डेली ड्रॉ है वो तो डेली निकल रहे हैं, जिसमें 50 के छः आपके वाउचर निकलेंगे, 500 का एक वाउचर निकलेगा, जो डेली नाम अनाउंस होंगे। वीकली जो है, जैसे मंडे टू सैटरडे जितने भी आपके वाउचर आ जाएंगे वो मंडे को अनाउंस होगा 15,000 का। और जो आपका लकी ड्रॉ जो मेजर अपना मेन है बम्पर जो एसयूवी है, वो आपका स्कीम खत्म होगा दिसंबर 31 तारीख को, वो 1 जनवरी को अनाउंस होगा आपका।
ਜੋ ਅੱਜ ਇਹ ਸਾਡਾ ਇਨਾਮ ਅਸੀਂ ਇੱਥੇ ਵਾਊਚਰ ਦਿੱਤਾ 1 ਲੱਖ ਰੁਪਏ ਦਾ, ਇਹ ਸਾਡਾ ਜਿਹੜਾ ਇੱਕ ਸਾਡੇ ਸਟਾਫ ਦਾ, ਸਾਡੀ ਕੰਪਨੀ ਦੀ ਇੱਕ ਅਚੀਵਮੈਂਟ ਹੈ, ਕਿਉਂਕਿ ਕੰਪਨੀ ਦੀ ਅਚੀਵਮੈਂਟ ਇਸ ਕਰਕੇ ਹੈ ਕਿ ਅਸੀਂ pure quality and ਪੂਰਾ ਕੁਆਂਟੀਟੀ ਦੇ ਉੱਪਰ ਵਿਸ਼ਵਾਸ ਰੱਖਦੀ ਹੈ ਜੀਓ ਬੀਪੀ। ਤੇ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡਾ ਜਿਹੜਾ ਹੈ, ਸਾਡੇ ਕੋਲ ਕਸਟਮਰ ਦਾ ਵਿਸ਼ਵਾਸ ਸਾਡੇ ਉੱਪਰ, ਸਾਡੀ ਕੰਪਨੀ ਦੇ ਉੱਪਰ, ਸਾਡੇ ਕੰਪਨੀ ਦੇ ਸਾਰੇ ਪ੍ਰੋਡਕਟ ਦੇ ਉੱਪਰ, ਸਾਰੇ ਕਲਾਇੰਟਸ ਦਾ, ਕਸਟਮਰ ਦਾ, ਪੁਰਾਣੇ ਦਾ, 10 ਸਾਲ ਦਾ, ਜਿਵੇਂ ਕਿ ਰਵੀ ਗੋਇਲ ਜੀ ਨੂੰ ਇਨਾਮ ਮਿਲਿਆ, ਉਹਨਾਂ ਨੇ ਕਿਹਾ ਵੀ ਮੈਂ 10 ਸਾਲ ਤੋਂ ਇਸ ਕੰਪਨੀ ਦਾ, ਜੀਓ ਬੀਪੀ ਦਾ ਪੈਟਰੋਲ ਇਸ ਸਮਾਣਾ ਪੰਪ ਤੋਂ ਪਵਾ ਰਿਹਾ। ਉਹਨਾਂ ਦਾ ਟਰਸਟ, ਉਹਨਾਂ ਦੇ ਟਰਸਟ ਦੇ ਕਰਕੇ। ਤੇ ਉਸ ਤੋਂ ਬਾਅਦ ਸਾਡੇ ਸਟਾਫ ਦਾ ਮੈਂ ਬਹੁਤ ਧੰਨਵਾਦੀ ਹਾਂ, ਜਿਹੜਾ ਸਾਡਾ ਸਮਾਣੇ ਦਾ, ਸਾਡਾ ਪੰਪ ਦਾ ਮੇਰਾ ਸਟਾਫ ਹੈ, ਮੇਰੀ ਟੀਮ ਹੈ, ਕਿਉਂਕਿ ਉਹਨਾਂ ਦੇ ਬਦੌਲਤ ਉਹਨਾਂ ਨੇ ਇਹਨਾਂ ਨੂੰ ਪਾਤੜਾਂ ਤੋਂ ਆ ਰਹੇ ਨੇ, ਰਸਤੇ 'ਚ 100 ਪੰਪ ਹੈ ਮੇਰੇ ਖਿਆਲ ਪਟਿਆਲੇ ਤੱਕ ਜਾਣ ਤੱਕ, ਉਹਨਾਂ ਨੂੰ ਇੱਕ ਪਟਿਆਲੇ ਤੋਂ, ਪਾਤੜਾਂ ਤੋਂ ਲੈ ਕੇ ਪਟਿਆਲੇ ਤੱਕ ਸਮਾਣੇ ਰੋਕਣਾ, ਉਹਨਾਂ ਨੂੰ ਆਪਣੇ ਨਾਲ ਬਣਾ ਕੇ ਰੋਕਣਾ, ਕੜੀ ਦੀ ਤਰ੍ਹਾਂ ਜੋੜਨਾ, ਉਹਨਾਂ ਵਾਸਤੇ ਬਹੁਤ ਵੱਡੀ ਅਚੀਵਮੈਂਟ ਹੈ, ਜੋ ਉਹਨਾਂ ਨੇ ਦੱਸਿਆ ਮੈਂ 10 ਸਾਲ ਤੋਂ ਸਮਾਣਾ ਪੰਪ ਤੇ ਪਾ ਰਿਹਾ। ਤੇ ਇਸ ਤੋਂ ਜ਼ਿਆਦਾ ਬਸ ਹੋਰ ਬਾਕੀ ਸਾਰੀ ਸਕੀਮਸ ਦੇ ਬਾਰੇ ਸਾਡੇ ਪਾਰਸ ਜੀ ਸਾਡੇ ਏਰੀਆ ਮੈਨੇਜਰ ਨੇ, ਉਸ ਤੋਂ ਬਾਅਦ ਅਯੂਬ ਮੌਲਾ ਜੀ ਸਾਡੇ ਹੈੱਡ ਨੇ, ਉਹ ਸਾਰਾ ਕੁਝ ਤੁਹਾਨੂੰ ਦੱਸ ਚੁੱਕੇ। ਤੇ ਹੋਰ ਤਾਂ ਮੇਰੇ ਖਿਆਲ ਕੋਈ ਜ਼ਿਆਦਾ ਦੱਸਣ ਵਾਲੀ ਗੱਲ ਹੈ ਨਹੀਂ।
ਠੀਕ ਹੈ, thank you.